ਹੈਲੋ ਜੀ, ਗੁੱਡ ਮਾਰਨਿੰਗ। ਕੀ ਹਾਲ ਨੇ ਸਾਰਿਆਂ ਦੇ? ਅਸੀਂ ਚੱਲੇ ਸੀਗੇ, ਅੱਜ ਹੈਗਾ ਜੀ ਐਕਚੁਅਲੀ ਸੈਟਰਡੇ। ਸੈਟਰਡੇ ਬੱਚਿਆਂ ਨੂੰ ਹੈਗਾ ਲੌਂਗ ਵੀਕਐਂਡ, ਛੁੱਟੀਆਂ ਨੇ ਤਿੰਨ ਦਿਨ ਦੀਆਂ, ਤੇ ਬੱਚੇ ਪਾ ਰਹੇ ਸੀ ਰੌਲਾ ਕਿ ਮੰਮਾ ਘਰੇ ਆ, ਸਾਗ ਬਣਾ ਕੇ ਦੇ ਦਿਓ ਸਾਨੂੰ। ਵੀ ਸਾਗ ਨਹੀਂ ਬਣਾਇਆ ਹੈਗਾ ਇਸ ਵਾਰ। ਚੱਲੇ ਆ ਮਾਰਕੀਟ ਤੇ ਆਪਾਂ ਸਾਗ ਲੈ ਕੇ ਆਉਣੇ ਆ, ਨਾਲੇ ਬਣਾਉਣੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਮੇਰੇ ਨਾਲ ਇੱਕ ਮੇਰਾ ਹੈਗਾ ਜੀ ਬਾਡੀਗਾਰਡ, ਉਹਨੂੰ ਗੱਡੀ ਚਲਾਉਣੀ ਆ ਗਈ, ਹੁਣ ਸਾਨੂੰ ਕੋਈ ਫਿਕਰ ਨਹੀਂ ਹੈਗਾ। ਇਸ ਕਰਕੇ ਮੈਂ ਇਹਦੇ ਪਾਪਾ ਨੂੰ ਵੀ ਨਹੀਂ ਨਾਲ ਲੈ ਕੇ ਚੱਲੀ। ਔਰ ਗੱਡੀ ਕੌਣ ਲੈ ਕੇ ਚੱਲੂਗਾ ਨਾਲੇ, ਤੁਹਾਨੂੰ ਉਹ ਵੀ ਦੱਸ ਦਿਓ। Hello pretty girl. ਇਹ ਬੰਦੇ ਨੂੰ ਆ ਗਈ ਹੈ ਜੀ ਗੱਡੀ ਚਲਾਉਣੀ, ਨੇੜੇ ਨੇੜੇ ਮੇਰੇ ਨਾਲ ਲੈ ਜਾਂਦਾ ਇਹ, ਤਾਂ ਕਰਕੇ ਸਾਨੂੰ ਟੈਨਸ਼ਨ ਨਹੀਂ ਹੁੰਦੀ ਹੈਗੀ ਜਦੋਂ ਮਾਰਕੀਟ ਜਾਣਾ ਹੁੰਦਾ। ਚੱਲੇ ਆ ਹੁਣ ਆਪਾਂ ਮਾਰਕੀਟ, ਜਾ ਕੇ ਲੈ ਕੇ ਆਉਂਦੇ ਆ ਸਾਗ। ਅੱਜ ਬਾਹਰੇ ਵੀ ਬਹੁਤ ਵਧੀਆ ਮੌਸਮ ਆ, ਕਣੀਆਂ ਪੈ ਰਹੀਆਂ ਨੇ ਥੋੜ੍ਹੀ ਥੋੜ੍ਹੀਆਂ, ਸੜਕਾਂ ਸਾਫ਼ ਕਰਤੀਆਂ। ਦੋ ਤਿੰਨ ਦਿਨ ਸਨੋ ਨੇ ਬਹੁਤ ਤੰਗ ਕੀਤਾ ਸੀ। ਢੇਰ ਵੇਖੋ ਆਲੇ ਦੁਆਲੇ ਕਿੱਡੇ ਕਿੱਡੇ ਲੱਗੇ ਹੋਏ ਨੇ, ਜਿੱਦਾਂ ਮਿੱਟੀ ਦੇ ਟਿ- ਮਿੱਟੀ ਦੇ ਟਿੱਬੇ ਹੁੰਦੇ ਨੇ ਨਾ, ਉਦਾਂ ਦੇ। ਸਨੋ ਦੇ ਟਿੱਬੇ, ਸਨੋ ਦੇ ਟਿੱਬੇ ਦੇ ਇੱਥੇ। ਉੱਥੇ ਆਪਣੇ ਹੁੰਦੇ ਸੀ ਮਿੱਟੀ ਦੇ ਟਿੱਬੇ ਤੇ ਸਨੋ ਦੇ ਟਿੱਬੇ। ਅੱਜ ਮੀਂਹ ਵੈਸੇ ਪੈ ਰਿਹਾ, ਖੁਰ ਜੂਗੀ, ਸਾਫ਼ ਹੋ ਜਾਣਗੀਆਂ ਸੜਕਾਂ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਮਾਰਕੀਟ ਦੇ। ਕੋਟ ਨਹੀਂ ਪਾ ਕੇ ਹੈਗੀ, ਉਧਰ ਦੇਖੋ ਕਿੱਦਾਂ ਤੁਰੀ ਆ ਰਹੀ ਆ। ਚੱਲਦੇ ਆ ਅੰਦਰ। ਏਦਾਂ ਬੁਰਾ ਹਾਲ ਹੁੰਦਾ ਸਨੋ ਦੇ ਨਾਲ। ਪਲਾਜ਼ੇ ਦੇ ਵਿੱਚ ਬਿਲਕੁਲ ਜਗ੍ਹਾ ਨਹੀਂ, ਐਡੇ ਐਡੇ ਢੇਰ ਲੱਗੇ ਪਏ ਨੇ, ਗੱਡੀਆਂ ਤੇ ਗੱਡੀਆਂ ਖੜੀਆਂ ਨੇ, ਸਾਰੀਆਂ ਸੀਟਾਂ ਰੁਕ ਗਈਆਂ ਨੇ। ਚੱਲਦੇ ਆ ਆਪਾਂ ਅੰਦਰ ਤੇ ਚੱਕਦੇ ਆ ਜੀ ਸਾਗ। ਦੇਖ ਕੇ ਦੇਖ ਕੇ, ਹਾਂ ਦੇਖ ਕੇ ਪਾਈ, ਸਾਫ ਸਾਫ ਪਾਈ, ਵਿੱਚ ਦਾਗੀ ਜਿਹੇ ਨੇ। ਜਿਹਦੇ 'ਚ ਦਾਗ ਕੋਈ ਨਾ ਹੋਵੇ ਉਹ ਪਾਈ, ਨਹੀਂ ਤਾਂ ਫਿਰ ਖਰਾਬ ਹੋ ਜਾਣਗੇ। ਮੈਂ ਤਾਂ ਪਹਿਲਾਂ ਹੀ ਲਿਖਿਆ ਜਿਹਾ ਲੱਗਦਾ। ਇਹ ਲੈ ਜਾਂਗੇ। ਚੱਲ ਚਲੋ, ਰੱਖ ਲਾ ਵਿੱਚ ਆਪਦੇ। ਹੁਣ ਪਾਉਂਦੇ ਆ ਬਿੱਲ ਤੇ ਚੱਲਦੇ ਆ ਘਰ ਨੂੰ।
ਕੀ
ਹਜੇ ਰੱਖਿਆ ਵੀ ਨਹੀਂਗਾ ਸਮਾਨ ਆ ਕੇ ਪਹਿਲੇ ਪਿੱਛੇ ਪਿੱਛੇ ਆ ਗਈ।
ਕੀ ਤੇਰਾ ਤਾਂ ਕੁਛ ਨਹੀਂ ਲੈ ਕੇ ਆਂਦਾ ਸੀ। ਕੀ ਇਹਦਾ ਸਾਗ ਲੈ ਕੇ ਆਇਆ
ਦੋ ਦੋ।
ਤੇ ਸੁਖਮਨ ਨਹੀਂ ਹੈਗਾ।
ਹਾਂ, ਫਿਰ ਉਹੀ।
ਮੈਂ ਥੋੜਾ
ਮੈਂ ਪਹਿਲਾਂ ਚੈੱਕ ਕਰ ਲਾ ਕਿ ਇਹਦਾ।
ਸੇਮ ਹੀ ਨੇ ਪੁੱਤ।
ਕੀ ਚ ਜ਼ਿਆਦੇ ਆ, ਪਹਿਲਾਂ ਦੇਖਦੀ ਆ।
ਆਹੀ ਆਹੀ ਜ਼ਿਆਦਾ।
ਹਾਂਜੀ, ਲਓ ਜੀ, ਆਪਾਂ ਸਾਗ ਧੋ ਲਿਆ ਸੀਗਾ ਤੇ ਹੁਣ ਆਪਾਂ ਸਾਗ ਕੱਟਦੇ ਹਾਂ। ਇਹਨੂੰ ਲੱਗਣਗੇ ਘੱਟੋ ਘੱਟ ਦੋ ਤੋਂ ਤਿੰਨ ਘੰਟੇ, ਫਿਰ ਪੂਰਾ ਵਧੀਆ ਬਣ ਜੂਗਾ ਐਨ ਜਿਵੇਂ ਆਪਾਂ ਇੰਡੀਆ ਬਣਾਉਂਦੇ ਹੁੰਦੇ ਸੀਗੇ। ਤੇ ਉਦੋਂ ਮਗਰੋਂ ਫਿਰ ਦੋ ਘੰਟੇ ਹੁਣ ਸੀਟੀਆਂ ਵਜਾਵਾਂਗੇ, ਉਦੋਂ ਮਗਰੋਂ ਫਿਰ ਪਾਵਾਂਗੇ ਵਿੱਚ ਆਲਣ ਤੇ ਨੂਣ ਮਿਰਚ ਪਾ ਕੇ ਫਿਰ ਆਪਾਂ ਧਰ ਦਾਂਗੇ ਕੁੱਕਰ ਤੇ। ਪਾਣੀ ਧਰਤਾ ਤੇ ਸਾਗ ਇੱਧਰ ਧੋ ਕੇ ਰੱਖ ਲਿਆ ਪੂਰੀ ਚੰਗੀ ਤਰ੍ਹਾਂ। ਹਥਿਆਰ ਆਪਣੇ ਕੋਲੇ ਆ, ਕੱਟ ਕੇ ਪਾਉਣੇ ਆ ਵਿੱਚ। ਲਓ ਜੀ, ਆਪਾਂ ਸਾਗ ਦਿੱਤਾ ਧਰ, ਪਾਤਾ ਸੀ ਕੱਟ ਕੇ, ਤੇ ਹੁਣ ਆਪਾਂ ਇਹ 'ਚ ਪਾਉਣੇ ਆ ਨੂਣ। ਕੱਲਾ ਨੂਣ ਪਾ ਕੇ ਆਪਾਂ ਰੱਖ ਦਿਆਂਗੇ ਹਜੇ, ਤੇ ਉਸ ਤੋਂ ਮਗਰੋਂ ਇਹਨੂੰ ਇੱਕ ਘੰਟਾ ਰਿੰਨਾਂਗੇ, ਇੱਕ ਘੰਟਾ ਵੱਜਣਗੀਆਂ ਸੀਟੀਆਂ। ਤੇ ਉਦੋਂ ਬਾਅਦ ਦੇ ਵਿੱਚ ਇਹਨੂੰ ਖੋਲ ਕੇ ਫਿਰ ਇਹ 'ਚ ਅਦਰਕ, ਲਸਣ, ਹਰੀਆਂ ਮਿਰਚਾਂ ਪਾਵਾਂਗੇ, ਫਿਰ ਘੋਟਾਂਗੇ ਤੇ ਨਾਲੇ ਪਾਵਾਂਗੇ ਆਲਣ। ਦੋ ਗਲਾਸ ਮੈਂ ਪਾਣੀ ਦੇ ਪਾਏ ਨੇ ਬਸ, ਬਾਕੀ ਪਾਣੀ ਸਾਗ ਦੇ ਵਿੱਚੋਂ ਨਿਕਲ ਆਉਣਾ ਵਾ। ਹੁਣ ਰਿੱਝ ਜਾਊਗਾ, ਫਿਰ ਆਪਾਂ ਬਾਅਦ ਚ ਹਰੀਆਂ ਮਿਰਚਾਂ ਤੇ ਅਦਰਕ ਲਸਣ ਵਗੈਰਾ ਪਾਵਾਂਗੇ।
ਹਾਈ, ਸਾਰੇ ਬਣਾ ਗਿਆ।
ਵਾਓ, ਲਓ ਜੀ, ਆਪਣਾ ਸਾਗ ਗਿਆ ਬਣ। ਇਹਦੇ ਗੁਰਵੀਰ ਸਿੰਘ ਮੇਰੀ ਹੈਲਪ ਕਰਾ ਰਿਹਾ। ਦੇਖੋ,
ਓ ਯਾਰ।
ਥੋੜਾ ਟਾਈਮ ਪਹਿਲਾਂ ਗੁਰਵੀਰ ਨੂੰ ਸਮੈਲ ਆਉਂਦੀ ਸੀ ਇਹਦੇ ਚੋਂ। ਗੁਰਵੀਰ, ਸਮੈਲ ਆਉਂਦੀ ਸੀਗੀ?
ਹੂੰ।
ਕਿਉਂ?
ਕੌੜਾ ਜਿਹਾ ਲੱਗ ਰਿਹਾ ਸੀ।
ਕੌੜੀ ਦੀ ਸਮੈਲ ਆਉਂਦੀ ਸੀ। ਕਹਿੰਦਾ ਮੈਨੂੰ ਸਾਗ ਦੀ ਜਿਹੜੀ ਜਦੋਂ ਬੋਇਲ ਹੋ ਰਿਹਾ ਸੀ, ਸੀਟੀਆਂ ਵੱਜਦੀਆਂ ਸੀਗੀਆਂ, ਉਹ ਸਮੈਲ ਨਹੀਂ ਪਸੰਦ ਆਉਂਦੀ, ਪਰ ਬਣਿਆ ਹੋਇਆ ਸਵਾਦ ਲੱਗਦਾ ਹੈ।
ਹੂੰ।
ਅੱਛਾ, ਆਪਾਂ ਅਦਰਕ ਮਿਰਚਾਂ ਪਾ ਲਈਆਂ ਸੀਗੀਆਂ। ਦੇਖੋ, ਸਾਗ ਆਪਣਾ ਐਨ ਘੋਟਿਆ ਗਿਆ। ਹੁਣ ਇਹਨੂੰ ਪੰਜ ਸੱਤ ਮਿੰਟ ਘੋਟਾਂਗੇ ਬਸ ਵੀ, ਹੋਰ ਨਹੀਂ ਆਲਣ ਪਾਉਣਾ ਹੈਗਾ ਬਹੁਤ। ਘੋਟ ਕੇ ਆਪਾਂ ਇਹਨੂੰ ਐਨ ਮਿਕਸ ਕਰ ਲਾਂਗੇ ਪੂਰੀ ਚੰਗੀ ਤਰ੍ਹਾਂ। ਆ ਦੇਖੋ, ਹੁਣ ਇਹਨੇ ਐਨ ਸਹੀ ਹੋ ਜਾਣਾ। ਉਦੋਂ ਬਾਅਦ ਦੇ ਵਿੱਚ ਉਹ ਤਾਂ ਆਟਾ ਹੀ ਪੈਂਦਾ ਹੁੰਦਾ ਇਹਦੇ ਵਿੱਚ, ਫੇਰ ਹੀ ਵਧੀਆ ਬਣਦਾ ਹੁੰਦਾ ਇਹ।
ਆਟਾ ਕੌਣ ਪਾਉਂਦਾ ਸਾਗ ਚ? ਫਿਰ ਤਾਂ ਰੋਟੀ ਬਣ ਜੂ, ਗ੍ਰੀਨ ਰੋਟੀ।
ਨਹੀਂ ਨਹੀਂ, ਗ੍ਰੀਨ ਨਹੀਂ, ਸਾਗ ਏਦਾਂ ਹੀ ਬਣਦਾ ਹੁੰਦਾ। ਤੇ ਤੜਕਾ ਆਪਾਂ ਕੱਟ ਕੇ ਰੱਖਤਾ, ਬਾਅਦ ਦੇ ਵਿੱਚ ਫਿਰ ਲਾਵਾਂਗੇ ਤੜਕਾ ਤੇ ਨਾਲ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਲਓ ਜੀ, ਸਾਗ ਆਪਣਾ ਰਿਹਾ ਰਿੱਝ ਗਿਆ ਬਣ, ਤੜਕਾ ਗਿਆ ਭੁੰਨਿਆ।
ਹੋ ਗਿਆ ਰੈਡੀ ਆਪਣਾ ਸਾਗ। ਉਧਰ ਬਣ ਰਹੀ ਹੈ ਆਪਣੀ ਨਾਲ ਚਾਹ, ਕਿਉਂਕਿ ਸ਼ਾਮ ਦਾ ਹੋ ਗਿਆ ਟਾਈਮ। ਹੁਣ ਚਾਹ ਪੀਵਾਂਗੇ, ਦੇਸੀ ਘਿਓ ਦਾ ਤੜਕਾ ਨਾਲ ਮੱਕੀ ਦੀਆਂ ਰੋਟੀਆਂ, ਫੇਰ ਛਕਾਂਗੇ। ਪੰਜਾਬੀ ਦਾ ਸਪੈਸ਼ਲ ਖਾਣਾ ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲ ਮੱਖਣ, ਦੋ ਹੀ ਚੀਜ਼ਾਂ ਆਉਂਦੀਆਂ ਪੰਜਾਬੀਆਂ ਨੂੰ, ਜਾਂ ਫਿਰ ਪਨੀਰ ਜਾਂ ਫਿਰ ਸਰੋਂ ਦਾ ਸਾਗ। ਇੰਨੇ ਜ਼ਿਆਦਾ ਸਾਊ ਬਣ ਕੇ ਖੇਡਣ ਲੱਗੀਆਂ ਹੋਈਆਂ ਨੇ ਦੋਨੇ ਜਾਣੀਆਂ, ਕਮਾਲ ਹੋਈ ਪਈ ਹੈ। ਮੈਂ ਤੁਹਾਨੂੰ ਨੇੜੇ ਜਾ ਕੇ ਦਿਖਾਣੀ ਆ ਕਿ ਉਹ ਆਪਣੀਆਂ ਨਾ ਸਾਰੀਆਂ ਚੀਜ਼ਾਂ ਲਿਆ ਕੇ ਰੱਖੀ ਬੈਠੀ ਹੈ ਜਿਹੜੀਆਂ ਉਹਨੂੰ ਉਹਦੇ ਬਰਥਡੇ 'ਚ ਮਿਲੀਆਂ ਸੀਗੀਆਂ। ਇਹ ਆ ਭਾਈਚਾਰਾ ਕਿਵੇਂ ਹੋ ਗਿਆ ਅੱਜ?
ਹਮ ਖੇਡ ਰਹੇ ਸੀ।
ਇੰਨਾ ਜ਼ਿਆਦਾ ਖੇਡ ਰਹੇ ਸੀ, ਉਹ ਵੀ ਇੰਨੇ ਪਿਆਰ ਦੇ ਨਾਲ, ਸਾਰੀਆਂ ਚੀਜ਼ਾਂ ਨਾਲ।
ਪਿਆਰ ਪਿ- ਪਿਆਰ ਪਿਊਰ ਨਾਲ ਨਹੀਂ ਖੇਡਦੇ ਸੀ।
ਹਾਂ, ਲੜਾਈ ਨਾਲ। ਉਹ ਤੂੰ ਤਾਂ ਨੇਲ ਹੀ ਬਹੁਤ ਵੱਡੇ ਵੱਡੇ ਲਾਈ ਬੈਠਾ ਗੁਰਵੀਰ।
ਨੇਲ ਬਣਾ ਕੇ ਦਿੱਤੇ।
ਹਾਏ ਹਾਏ, ਕਿਆ ਬਾਤ ਹੈ, ਸਾਰੀਆਂ ਚੀਜ਼ਾਂ ਕੋਲੇ।
ਉਹ ਵੀ
ਕੀ ਕਰ ਰਹੇ ਹੋ? Nail art?
ਨੇ ਆ ਵੀ ਨੇਲ ਆ, ਆ ਵੀ ਨੇਲ ਆ।
ਅੱਛਾ,
ਦੋ ਨੇਲਸ।
ਚੀਜ਼ਾਂ ਬਣਾ ਬਣਾ ਖੇਡਿਆ ਜਾ ਰਿਹਾ ਵਾ। ਵਾਹ ਵਾਹ ਵਾਹ। ਉਹ ਵੀ ਸ਼ਾ ਉਹ ਵੀ ਸ਼ਾਂਤੀ ਦੇ ਨਾਲ।
ਮੈਂ ਸਾਰੇ ਬਣਾ ਬਣਾਏ ਆ। ਹੋਰ ਕੀ।
ਉਹ ਵੀ ਮੇਰੇ ਸਾਈਜ਼ ਦੇ ਨਹੀਂ ਗੇ।
ਉਹ ਵੀ ਤੇਰੇ ਸਾਈਜ਼ ਦੇ ਨਹੀਂਗੇ, ਉਹ ਵੀ ਰੋਂਗ ਬਣਾਤਾ ਇਹਨੇ ਹੈਂ।
ਬਣਾ ਤਾਂ ਹੈ। ਸ਼ੁ- ਸ਼ੁਕਰ ਮਨਾ ਮੈਂ ਬਣਾਏ।
ਆਹ ਦੇਖ ਕਿੰਨਾ ਖੁੱਲਾ।
ਮੇਰੀ ਉਂਗਲਾਂ ਵੱਡੀਆਂ ਨੇ, ਤੇਰੀ ਨਿੱਕੀਆਂ ਨੇ, ਮੈਂ ਕੀ ਕਰਾਂ?
ਤੇਰੀ ਉਂਗਲੀ ਤੇਰੀ ਉਂਗਲੀ ਛੋਟੀ ਨੇ, ਪਰ ਨਹੀਂ ਨਾ ਤੇਰੀ ਅਮ ਸਿਰਫ ਅਮ ਤੂੰ ਉਹ ਕਰਦੀ ਆ।
ਚੱਲ ਕੀ ਕੀ ਆ ਮੈਨੂੰ ਦਿਖਾ ਤਾਂ ਦੇ ਤੇਰੇ ਕੋਲੇ। ਕਿਹੜਾ ਨੇਲ ਆਰਟ ਕਰਨ ਲੱਗਿਆ ਹਾਂ ਤੂੰ?
ਨੇ ਆ
ਇਹ ਵਾਲਾ? ਓਕੇ।
ਆਹ ਨੇਲਸ ਤਾਂ ਇੱਧਰ ਅਮ ਇੱਧਰ ਆਹ ਐਵੇਂ ਜੀ ਚੀਜ਼ਾਂ ਨੇ।
ਹਾਂ, ਓਕੇ।
ਇਹ ਇੱਥੇ ਅਮ ਆਹ ਜਿਹਾ ਮਤਲਬ ਰੁਕੋ, ਪਹਿਲਾਂ ਫੜ ਕੇ ਦਿਖਾ ਲੈਣ ਦੋ।
ਦੇਸੀ ਸਟਿੱਕਰਸ।
ਚੱਲ ਠੀਕ ਹੈ, ਖੇਡ ਤਾਂ ਲੈ, ਓਕੇ, ਪਰ ਜਦੋਂ ਉੱਠੇਗਾ
Yeah, because it's like stickers. Yeah.
ਉਦੋਂ ਬਾਅਦ ਦੇ ਵਿੱਚ ਫਿਰ ਇੱਥੋਂ ਸਾਰਾ ਕਲੀਨ ਅਪ ਕਰਕੇ ਉੱਠਣਾ, ਇਹ ਨਹੀਂ ਹੋਵੇ ਵੀ ਸਾਰਾ ਸਮਾਨ ਇੱਥੇ ਹੀ ਪਿਆ ਰਵੇ।
ਹਮ ਕਰੂਗਾ ਕਰੂਗਾ।
ਠੀਕ ਹੈ।
ਸੋ ਹੁਣ ਮੈਂ ਤੁਹਾਨੂੰ ਦੱਸਦਾ ਇਸ ਕੀ ਕਰੀਦਾ।
ਹਾਂ।
ਇਹ ਜਿਹੜੇ ਆਹ ਦਿਖਦੇ ਆ ਹਨਾ, ਪਹਿਲਾਂ ਇਹਨੂੰ ਪਹਿਲਾਂ ਸ਼ੇਕ ਜਿਹਾ ਕਰੀਦਾ ਹੁੰਦਾ, ਫਿਰ ਉਹਨੂੰ ਥੋੜਾ ਥੋੜਾ ਕਰਕੇ ਐਵੇਂ ਲਾਈਦਾ ਹੁੰਦਾ।
ਹੂੰ ਹੂੰ ਹੂੰ
ਫਿਰ ਆਹ ਉਹ ਥੋੜਾ ਜਿਹਾ ਨਿਕਲ ਗਿਆ, ਇਹਨੂੰ ਨੇਲ ਤੇ ਲਾਈਦਾ ਹੁੰਦਾ ਪ੍ਰੋਪਰ, ਐਵੇਂ ਫ- ਫਲਾਰਾ ਨਿਗਾ ਹਨਾ, ਫਿਰ ਤਾਂ ਜ਼ਿਆਦਾ ਵੀ ਨੀ ਲਾਉਣਾ ਹਨਾ।
ਹੂੰ। ਚੱਲ ਕਰੋ ਫਿਰ, ਮੈਨੂੰ ਕਰਕੇ ਦਿਖਾਇਓ, ਠੀਕ ਆ।
ਆ
ਆਹ ਹੋ ਗਈ ਲੜਾਈ।
ਕੀ ਹੋਲ ਕਰਤਾ।
ਪਹਿਲੇ ਸੀਗਾ।
ਓ ਚੱਕ ਗੁਰਵੀਰ, ਤੇਰੀ ਪੈਂਟ ਪਾੜਤੀ ਇਹਨੇ।
ਨਾ ਕਰ।
ਔਰ ਫਿਰ ਇਨ ਇੰਨਾ ਸਾਰੇ ਚ ਇੱਕ ਪਿਕ ਕਰੀਦਾ ਹੁੰਦਾ।
ਹਾਂ।
ਔਰ ਫਿਰ ਅਸੀਂ ਆਹ ਮਸ਼ੀਨ ਜਿਹੜੀ ਹੁੰਦੀ ਆ, ਹਾਂ, ਆਹ ਹਾਰਟ ਵਾਲਾ ਵਾ।
ਹਾਂ, ਓਕੇ, ਚੱਲ ਕਰੋ ਫਿਰ, ਮੈਨੂੰ ਕਰਕੇ ਦਿਖਾਇਓ, ਠੀਕ ਆ?
ਆਹ ਹਾਰਟ ਵਾਲਾ ਵਾ ਹਨਾ।
ਹੂੰ।
ਫਿਰ ਇੱਧਰ ਆਹ ਜਿਹਾ ਲਾਉਂਦੇ ਆ, ਫਿਰ ਇਹਨੂੰ ਐਮ ਪ੍ਰੈਸ ਕਰੀਦਾ ਹੁੰਦਾ।
ਚਲੋ ਕਰੋ ਫਿਰ। ਚਲੋ ਦਿਖਾਓ ਜੀ ਕਿੱਦਾਂ।
ਆਹ ਆਹ ਮਤਲਬ ਜਸ਼ਨ ਵਾਂਗੂ ਐਵੇਂ ਪੁਸ਼ ਕਰੀਦਾ ਹੁੰਦਾ।
ਹੂੰ, ਜੈਸ਼ਨ ਵਾਂਗੂ, ਇੰਜੈਕਸ਼ਨ ਵਾਂਗੂ,
ਜਸ਼ਨ।
ਇੰਜੈਕਸ਼ਨ।
ਇੰਜੈਕਸ਼ਨ। ਹਾਂਜੀ, ਗਾਂ।
ਇਹਨੂੰ ਹੁਣ ਐਵੇਂ ਕਰਕੇ ਐਵੇਂ ਨੇਲ ਤੇ ਲਾਈਦਾ ਹੁੰਦਾ।
ਓਕੇ।
ਫਿਰ ਜਿਹੜਾ ਇਹ ਇੱਧਰ ਐਵੇਂ ਆ, ਇਹਨੂੰ ਐਮ ਕਰਕੇ ਐਵੇਂ ਪ੍ਰੈਸ ਕਰਕੇ ਫਿਰ ਇੱਧਰ ਆ ਜਾਂਦਾ।
ਹਾਂ। ਓਕੇ, ਫਿਰ ਕਰਕੇ ਦਿਖਾਓ ਹੁਣ।
ਇਹ ਨਿਕਲ
ਦਿਖਾਓ ਦਿਖਾਓ ਕੀ ਕਰ ਰਿਹਾ ਮੈਂ ਤੂੰ।
ਉਹ ਆ ਫਸ ਗਿਆ, ਰੁਕੋ।
ਉਹ ਤੇ ਚੱਲ ਬਈ ਸੁਖੂ, ਹੈਲਪ ਕਰ ਦੇ ਉਹਦੀ।
ਅੱਛਾ।
ਹੋ ਰਿਹਾ ਕਿ ਨਹੀਂ? ਕਿਹਨੇ ਖਰਾਬ ਕਰ ਲਿਆ?
ਉਂਗਲ ਤੇ ਲੱਗ ਗਿਆ ਮੇਰੀ।
ਫਿਰ ਜਿਹੜਾ ਹਵਾ ਇਹਨੂੰ ਐਵੇਂ ਖੋਲ ਕੇ ਉਂਗਲੀ ਪਾਈ ਦਿੰਦੇ, ਪਰ
ਹਾਂ।
ਕਰਨਾ।
ਐਨ ਵਾਲੀ ਨਿੱਕੀ, ਇਸ ਲਈ ਐਵੇਂ ਲਾ ਦੋ। ਹਾਈ, ਇੰਨੀ ਨਿਕਾਲਤੀ, ਇੰਨੀ ਨਹੀਂ ਨਿਕਾਲੀ ਤੇ ਹੁੰਦੀ।
ਓਕੇ,
ਦੂਜਾ ਹੱਥ ਤਾਂ ਕਰ ਲਾ, ਸਾਰੀ ਉਂਗਲੀਆਂ ਕਰ।
ਹੋ ਗਿਆ,
ਹਮ, ਹੁਣ ਆਹ ਲਿਕੁਇਡ ਲੱਗਿਆ ਹੋਇਆ ਔਰ ਆਹ ਹਾਰਟ ਸ਼ੇਪ ਦਾ ਹਵਾ।
ਚਲੋ। ਹਾਂ। ਓਕੇ।
ਇਹਨੂੰ
ਮੰਮੀ ਫਿਰ
ਐਵੇਂ ਇਹਨੂੰ ਪ੍ਰੈਸ ਕਰੀਦਾ।
ਓਕੇ, ਚੱਲ ਫਿਰ ਹੁਣ ਦਿਖਾਓ ਤੁਹਾਡਾ ਨੇਲ। ਛੁੱਟੀਆਂ ਚੱਲ ਰਹੀਆਂ ਨੇ, ਬਸ ਛੁੱਟੀਆਂ ਦੇ ਵਿੱਚ ਹੁਣ ਇਹਨੇ ਇਹੀ ਗਾਹ ਪਾਉਣੇ ਨੇ। ਦੇਖੋ ਬਣ ਗਿਆ ਕਿ ਨਹੀਂ?
ਇਹ ਚ ਕਰ।
ਵਰਕ ਕਰਦਾ ਕਿ ਨਹੀਂ ਤੇਰਾ ਇਹ?
ਪੜਦਾ।
ਵਰਕ ਤਾਂ ਕਰਦਾ। ਫਿਰ ਆਪਦੀ ਇਦਾਂ ਸ਼ਾਪ ਲਾ ਕੇ ਬਹਿ ਜਾਂਦੀ ਹੈ ਇਹ ਸਾਰੀਆਂ ਚੀਜ਼ਾਂ ਦੀ। ਇਹ ਸ਼ਾਪ ਵਾਲਾ ਭਾਈ ਬਣ ਜਾਂਦਾ ਭਾਈ, ਹਨਾ? ਹੋ ਗਿਆ? ਦਿਖਾਓ
ਹਮ
ਦਿਖਾਓ, ਨੇੜੇ ਕਰੋ।
ਕਰ ਲੱਗ ਗੁੱਠਾ ਸਿੱਧਾ ਕਰ ਲੈ।
ਇਹ ਬਹੁਤ ਸੋਹਣਾ ਬਣ ਗਿਆ ਓਏ, ਵੈਰੀ ਗੁੱਡ।
ਹਾਰਟ ਸ਼ੇਪ ਦਾ ਆ ਗਿਆ।
ਚਲੋ ਖੇਡ ਲਓ।
ਉੱਤਰ ਮੈਂ ਇੱਧਰ ਹੀ ਬਹਿ ਕੇ ਖਾਣਾ।
ਇਹ
ਰੋਟੀ ਮਿਲ ਗਈ?
ਇਹਨੇ ਰੌਲਾ ਪਾਇਆ ਹੋਇਆ ਸੀਗਾ।
ਜਾਓ ਜੀ ਫਿਰ।
ਮੱਕੀ ਦੀ ਰੋਟੀ ਸਰੋਂ ਦਾ ਸਾਗ ਮੱਖਣ ਨਾਲ।